ਮੈਂ ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ 'ਤੇ ਜਾ ਰਿਹਾ ਸੀਗਾ ਅਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਆ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ। ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਤੇ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ, ਕਹਿੰਦੇ ਇੱਥੇ ਗੱਟੂ ਫੜਦੇ ਨੇ, ਜਿੱਥੋਂ ਆਉਂਦੀ ਹੈ ਡੋਰ ਉਹ ਕੌਣ ਲੈ ਕੇ ਆਉਂਦਾ? ਉਹ ਮੈਂ ਕਹਿੰਦਾ ਸਾਰੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਇੱਥੇ ਕੁਝ ਹੋ ਹੀ ਨਹੀਂ ਸਕਦਾ, ਕੋਈ ਨਸ਼ਾ ਨਹੀਂ ਵਿਕ ਸਕਦਾ, ਕੁਛ ਐਵੇਂ ਦੀ ਚੀਜ਼ ਨਹੀਂ ਵਿਕ ਸਕਦੀ, ਕੁਛ ਨਹੀਂ ਹੋ ਸਕਦਾ ਸਰਕਾਰ ਚਾਹਵੇ ਤਾਂ। ਇਹ ਸਾਰਾ ਕੁਛ ਇੱਕ ਕਾਹਦੀ ਇਹ ਗੇਮ ਹੈ, ਕਾਹਦੀ ਖੇਡ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਕਿੰਨੇ ਕੇਸ ਤੁਹਾਡੇ ਹਿਸਾਬ ਨਾਲ ਆਏ ਨੇ ਸਿਵਲ ਹਸਪੀਟਲ ਤੁਸੀਂ ਵੀ ਨਾਲ?
ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ ਹੋ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ। ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਛ। ਮੈਂ ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ 'ਤੇ ਜਾ ਰਿਹਾ ਸੀਗਾ ਅਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਆ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ। ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਤੇ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ, ਕਹਿੰਦੇ ਇੱਥੇ ਗੱਟੂ ਫੜਦੇ ਨੇ, ਜਿੱਥੋਂ ਆਉਂਦੀ ਹੈ ਡੋਰ ਉਹ ਕੌਣ ਲੈ ਕੇ ਆਉਂਦਾ? ਉਹ ਮੈਂ ਕਹਿੰਦਾ ਸਾਰੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਇੱਥੇ ਕੁਝ ਹੋ ਹੀ ਨਹੀਂ ਸਕਦਾ, ਕੋਈ ਨਸ਼ਾ ਨਹੀਂ ਵਿਕ ਸਕਦਾ, ਕੁਛ ਐਵੇਂ ਦੀ ਚੀਜ਼ ਨਹੀਂ ਵਿਕ ਸਕਦੀ, ਕੁਛ ਨਹੀਂ ਹੋ ਸਕਦਾ ਸਰਕਾਰ ਚਾਹਵੇ ਤਾਂ। ਇਹ ਸਾਰਾ ਕੁਛ ਇੱਕ ਕਾਹਦੀ ਇਹ ਗੇਮ ਹੈ, ਕਾਹਦੀ ਖੇਡ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਕਿੰਨੇ ਕੇਸ ਤੁਹਾਡੇ ਹਿਸਾਬ ਨਾਲ ਆਏ ਨੇ ਸਿਵਲ ਹਸਪੀਟਲ ਤੁਸੀਂ ਵੀ ਨਾਲ?
ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ ਹੋ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ। ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਛ। ਮੈਂ ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ 'ਤੇ ਜਾ ਰਿਹਾ ਸੀਗਾ ਅਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਹੈ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ, ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਤੇ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ, ਕਹਿੰਦੇ ਇੱਥੇ ਗੱਟੂ ਫੜਦੇ ਨੇ, ਜਿੱਥੋਂ ਆਉਂਦੀ ਹੈ ਡੋਰ ਉਹ ਕੌਣ ਲੈ ਕੇ ਆਉਂਦਾ। ਉਹ ਮੈਂ ਕਹਿੰਦਾ ਸਾਰੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਇੱਥੇ ਕੁਝ ਹੋ ਹੀ ਨਹੀਂ ਸਕਦਾ, ਕੋਈ ਨਸ਼ਾ ਨਹੀਂ ਵਿਕ ਸਕਦਾ, ਕੁਛ ਐਵੇਂ ਦੀ ਚੀਜ਼ ਨਹੀਂ ਵਿਕ ਸਕਦੀ, ਕੁਛ ਨਹੀਂ ਹੋ ਸਕਦਾ ਸਰਕਾਰ ਚਾਹਵੇ ਤਾਂ। ਇਹ ਸਾਰਾ ਕੁਝ ਇੱਕ ਕਾਹਦੀ ਇਹ ਗੇਮ ਹੈ, ਕਾਹਦੀ ਖੇਡ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਕਿੰਨੇ ਕੇਸ ਤੁਹਾਡੇ ਹਿਸਾਬ ਨਾਲ ਆਏ ਨੇ ਸਿਵਲ ਹਸਪੀਟਲ ਤੁਸੀਂ ਵੀ ਇਲਾਜ?
ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ ਹੋ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਝ।